ਦਿੱਲੀ ਦੀ ਕਦਾਲਤ ਨੇ ਅਲਫਨਾ ਖਰੂਪ ਦੇ ਚੇਅਰਮੈਨ ਜਵਾਦ ਅਹਿਮਦ সিদ্দিকੀ ਨੂੰ 1 ਦਸੰਬਰ ਤੱਕ 13 ਦਿਨਾਂ ਲਈ ED ਦੀ ਹਿਰਾਸਤ ਵਿੱਚ ਭੇਜ ਦਿੱਤਾ ਹੈ। ਇੱਕ ਵਿਸਤ੍ਰਿਤ ਰਿਮਾਂਡ ਆਰਡਰ ਵਿੱਚ ਅਦਾਲਤ ਨੇ ਨੋਟ ਕੀਤਾ ਕਿ ਇਹ ਮੰਨਨ ਦੇ ਵਾਜਬ ਅਦਾਰ ਮੌਜੂਦ ਨੇ ਕਿ ਉਸਨੇ ਵੱਡੇ ਪੱਧਰ ਤੇ ਧੋਖਾਧੜੀ ਜਾਲੀ ਮੰਤਾਂ ਦੀ ਦਾਮਿਆਂ ਤੇ ਅਲਫਲਾ ਯੂਨੀਵਰਸਿਟੀ ਦੇ ਇਕੋਸਿਸਟਮ ਤੋਂ ਫੰਡਾਂ ਨੂੰ ਮੋੜਨ ਨਾਲ ਜੁੜੇ منی ਲਾਂਡਰਿੰਗ ਦਾ ਅਪਰਾਧ ਕੀਤਾ ਹੈ ਵਧੀਕ ਸੈਸ਼ਨ ਜੱਜ ਸ਼ੀਤਲ ਚੌਧਰੀ ਪ੍ਰਧਾਨ ਵੱਲੋਂ ਅੱਧੀ ਰਾਤ ਤੋਂ ਬਾਅਦ ਆਪਣੇ ਕੈਂਪ ਦਫਤਰ ਤੋਂ ਇਹ ਸੰਬੰਧੀ ਹੁਕਮ ਜਾਰੀ ਕੀਤੇ ਨੇ ਜ਼ਿਕਰਯੋਗ ਹੈ ਕਿ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਅਲਫਲਾ ਯੂਨੀਵਰਸਿਟੀ ਦੇ ਚੇਅਰਮੈਨ ਜਵਾਦ ਅਹਿਮਦ সিদ্দিকੀ ਨੂੰ ਮਨੀ ਲਾਂਡਰਿੰਗ ਰੋਕਥਾਮ ਕਾਨੂੰਨ ਤਹਿਤ ਗ੍ਰਿਫਤਾਰ ਕੀਤਾ ਏ ਇਹ ਗ੍ਰਿਫਤਾਰੀ ਅਲਫਲਾਗ ਰੂਪ ਦੇ ਆਧਾਰੀਆਂ ਦੀ ਤਲਾਸ਼ੀ ਦੌਰਾਨ ਬਰਾਮਦ ਹੋਏ ਸਬੂਤਾਂ ਦੀ ਵਿਸਤ੍ਰਿਤ ਜਾਂਚ ਤੇ ਵਿਸ਼ਲੇਸ਼ਣ ਤੋਂ ਬਾਅਦ ਹੋਈ ਹੈ ਡਾਇਰੈਕਟੋਰੇਟ ਨੇ ਦਿੱਲੀ ਵਿੱਚ 19 ਥਾਵਾਂ ਤੇ ਤਲਾਸ਼ੀ ਲਈ ਜਿਸ ਵਿੱਚ ਆਲਫਲਾਇ ਯੂਨੀਵਰਸਿਟੀ ਕੈਂਪਸ ਤੇ ਆਲਫਲਾ ਗਰੁੱਪ ਦੇ ਅੰਦਰ ਮੁੱਖ ਵਿਅਕਤੀਆਂ ਦੇ ਰਿਹਾਈਸ਼ੀ ਆਦਾਰੇ ਸ਼ਾਮਲ ਨੇ ਏਜੰਸੀ ਨੇ ਕਾਕੇ ਸਬੂਤਾਂ ਤੋਂ ਪਤਾ ਚਲਦਾ ਆਈ ਕਿ ٹرسٹ ਨੇ ਪਰਿਵਾਰ ਦੀ ਮਲਕੀਅਤ ਵਾਲੀਆਂ ਸੰਸਾਮਾਂ ਨੂੰ ਕਰੋੜਾਂ ਰੁਪਏ ਟਰਾਂਸਫਰ ਕੀਤੇ ਨੇ ਤਲਾਸ਼ੀਆਂ ਦੌਰਾਨ 48 ਲੱਖ ਰੁਪਏ ਤੋਂ ਵੱਧ ਨਕਦੀ ਸਣੇ ਕਈ ਡਿਜੀਟਲ ਡਿਵਾਈਸਾਂ ਤੇ ਦਸਤਾਵੇਜ਼ੀ ਸਬੂਤ ਜ਼ਬਤ ਕੀਤੇ ਗਏ ਨੇ ਏਜੰਸੀ ਨੇ ਕਿਹਾ ਕਿ ਇਸ ਮੂਹ ਨਾਲ ਸੰਬੰਧਤ ਕਈ ਫਰਜ਼ੀ ਕੰਪਨੀਆਂ ਦੀ ਵੀ ਪਛਾਣ ਕੀਤੀ ਗਈ ਹੈ ਡਾਇਰੈਕਟੋਰੇਟ ਨੇ ਦਿੱਲੀ ਪੁਲਿਸ ਕ੍ਰਾਈਮ ਬ੍ਰਾਂਚ ਵੱਲੋਂ ਦਾਇਰ ਦੋ ਐਫ ਆਈ ਆਰ ਦੇ ਆਧਾਰ ਤੇ ਅਲਫ ਲੱਖ ਰੁਪਏ ਦੀ ਜਾਂਚ ਸ਼ੁਰੂ ਕੀਤੀ ਐਫ ਆਈ ਆਰ ਵਿੱਚ ਦੋਸ਼ ਲਗਾਇਆ ਗਿਆ ਹੈ ਕਿ ਫਰੀਦাবাদ ਵਿੱਚ ਪੈਂਦੀ ਅਲਫਲਾ ਯੂਨੀਵਰਸਿਟੀ ਨੇ ਵਿਦਿਆਰਥੀਆਂ ਮਾਪਿਆਂ ਤੇ ਹਿੱਸੇਦਾਰਾਂ ਨੂੰ ਗਲਤ ਲਾਭ ਲਈ ਧੋਖਾ ਦੇਣ ਦੇ ਇਰਾਦੇ ਨਾਲ ਨੈਕਮਾਨਤਾ ਦੇ ਧੋਖਾਧੜੀ ਤੇ ਗੁੰਮਰਾਹਕੁੰਦਾਵੀ ਕੀਤੇ ਸਨ